ਵਿਕਾਸ ਜੀ, ਕੀ ਕੰਮ ਕਰਦੇ ਤੁਸੀਂ?
ਹਾਂਜੀ। ਹਲਵਾਈ ਦੇ ਕੰਮ ਕਰਦੇ ਹਾਂ ਸਰ, ਪੂੜੀਆਂ ਕਚੋਰੀਆਂ ਦੇ।
ਤੇ ਕੌਣ ਸਾਥ ਕੌਣ ਦਿੰਦਾ ਤੁਹਾਡਾ?
ਵਾਈਫ ਮੇਰੀ।
ਥੋੜ੍ਹਾ ਥੱਲੇ ਕਰ। ਫਿਰ ਕਿੰਨੇ ਕੁ ਵਜੇ ਉੱਠਦੇ ਸਵੇਰ ਨੂੰ ਤੁਸੀਂ?
ਸਵੇਰੇ ਤਿੰਨ ਵਜੇ ਉੱਠਦੇ ਹਾਂ ਸਰ।
ਤੇ ਪਰਿਵਾਰ 'ਚ ਫਿਰ ਕੌਣ ਕੌਣ ਸਾਥ ਦਿੰਦਾ?
ਸਾ- ਪਰਿਵਾਰ 'ਚ ਸਾਰੇ ਸਾਥ ਦਿੰਦੇ, ਸਾਰੇ ਕ- ਕੰਮ ਕਰਦੇ, ਨਾਲ ਉੱਠਦੇ ਆ ਸਾਰੇ।
ਤੇ ਐਤਵਾਰ ਦੇ ਐਤਵਾਰ ਲਗਾਉਂਦੇ?
ਐਤਵਾਰ ਤੋਂ ਐਤਵਾਰ ਪੂੜੀਆਂ ਕਚੋਰੀਆਂ, ਬਾਕੀ ਡੋਸੇ ਦੇ।
ਅੱਛਾ।
ਹਾਂ।
ਕਹਿੰਦੇ ਤੁਹਾਡੇ ਪਰਿਵਾਰ 'ਚ ਤੇ ਠੀਕ ਹੈ, ਤੁਹਾਡੇ ਸਹੁਰੇ ਵੀ ਸਾਥ ਦਿੰਦੇ ਇਸ ਕੰਮ 'ਚ।
ਹਾਂਜੀ ਹਾਂਜੀ, ਸਹੁਰੇ ਵੀ ਸਾਥ ਦਿੰਦੇ ਸਰ।
ਕੌਣ ਕਰਦਾ ਨਾਲ ਤੁਹਾਡੇ ਕੰਮ ਕਰਦੇ ਆ ਜੀ?
ਸਹੁਰੇ ਸਹੁਰੇ ਦਾ ਨਹੀਂ ਸਰ, ਸੱਸ ਹੈ, ਸਾਲਾ ਹੈ ਤੇ ਵਾਈਫ ਹੈ।
ਤੁਹਾਡੇ ਕੋਲ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਨਾਲ ਪੂਰਾ ਸਾਥ ਦਿੰਦੇ ਆ?
ਪੂਰਾ ਸਾਥ ਦਿੰਦੇ ਸਰ।
ਫਿਰ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਕਰਨਾ ਪੈਂਦਾ ਮਾੜਾ ਮੋਟਾ, ਹੁਣ ਕੀ ਕਰੀਏ।
ਠੀਕ। ਭੈਣ ਜੀ, ਕੀ ਨਾਮ ਤੁਹਾਡਾ?
ਮੋਨਿਕਾ।
ਭੈਣ ਜੀ, ਤੇ ਆਪਣੇ ਹਸਬੰਡ ਦਾ ਸਾਥ ਦੇਣ ਦੇ ਤੁਸੀਂ ਕਿੰਨੇ ਵਜੇ ਆਉਂਦੇ, ਕਿਸ ਤਰ੍ਹਾਂ ਕੰਮ ਕਰਦੇ ਫਿਰ?
ਹਾਂਜੀ।
ਸੱਤ ਕਚੋਰੀਆਂ ਪੈਕ ਕਰਦੇ ਹਾਲੇ ਇਸ ਲਈ ਵੱਖੋ ਵੱਖ।
ਹਾਂਜੀ, ਕਿੰਨੇ ਵਜੇ ਉੱਠਦੇ ਆ ਸਵੇਰ ਨੂੰ? ਕਿ-
ਅਸੀਂ ਤਿੰਨ ਵਜੇ ਉੱਠਦੇ ਨੇ, ਅਸੀਂ ਕੰਮ ਕਾਰ ਸਾਰਾ ਸਮਾਨ ਤਿਆਰ ਕਰਦੇ ਨੇ, ਫਿਰ ਛੇ ਵਜੇ ਇੱਥੇ ਲਾਉਂਦੇ ਨੇ ਰੇਹੜੀ।
ਤੇ ਇਹੀ ਕੰਮ ਕਰਦੇ ਕਿ ਹੋਰ ਵੀ ਕੋਈ?
ਨਹੀਂ, ਇਹੀ ਕੰਮ, ਬਾਕੀ ਡੋਸੇ ਦਾ ਕੰਮ ਵੀ ਹੈਗਾ, ਜੋਬ ਵੀ ਕਰਦੇ ਜੇ।
ਇੱਕ ਦੀ ਜੋਬ ਵੀ ਕਰਦੇ ਨਾਲ?
ਜੋਬ ਅਸੀਂ ਕੋਸਮੈਟਿਕ ਦੁਕਾਨ ਤੇ ਲੱਗੇ ਹੋਏ ਹਾਂ। ਸਵੇਰੇ ਸਾਢੇ ਦਸ ਵਜੇ ਜਾਣਾ, ਸ਼ਾਮੀ ਅੱਠ ਵਜੇ ਆਉਣਾ।
ਮੁੜ ਕੇ ਆਪਣੇ ਘਰ ਵਾਲੇ ਦਾ ਸਾਥ ਦਿੰਦੇ ਆਣ ਕੇ?
ਹਾਂਜੀ।
ਫਿਰ ਬੱਚੇ ਸਕੂਲ ਕਿਸ ਤਰ੍ਹਾਂ ਭੇਜਦੇ?
ਸਵੇਰੇ ਅੱਠ ਵਜੇ, ਸਾਢੇ ਅੱਠ ਵਜੇ ਸਕੂਲ ਜਾਂਦੇ ਨੇ ਤੇ ਉਹਨਾਂ ਦੇ ਇੱਕ ਵਜੇ ਛੁੱਟੀ ਹੁੰਦੀ, ਡੇਢ ਵਜੇ ਛੁੱਟੀ ਹੁੰਦੀ ਹੈ।
ਕਿੰਨੇ ਵਜੇ ਆ ਰੇਹੜੀ ਲਾਉਂਦੇ ਆ ਐਤਵਾਰ ਤੁਸੀਂ?
ਐਤਵਾਰ ਲਾਉਂਦੇ ਹਾਂ ਅਸੀਂ, ਛੇ ਵਜੇ ਤੱਕ ਲਾ ਲੈਂਦੇ ਇੱਥੇ ਰੇਹੜੀ।
ਪਰ ਤਿਆਰ ਤੇ ਤੁਹਾਨੂੰ ਸਵੇਰ ਰਾਤ ਨੂੰ ਦੋ ਤਿੰਨ ਵਜੇ ਸ਼ੁਰੂ ਕਰ ਦਿੰਦੇ ਹੋਣੇ ਆ।
ਹਾਂ, ਅਸੀਂ ਤਿੰਨ ਵਜੇ ਉੱਠਦੇ ਨੇ, ਉਹ ਸਮਾਨ ਤਿਆਰ ਕਰਦੇ।
ਨਾਲ ਕਹਿੰਦੇ ਤੁਹਾਡੇ ਬ੍ਰਦਰ ਵੀ ਸਾਥ ਦਿੰਦੇ ਨਾਲ ਹਸਬੰਡ ਦੇ,
ਹਾਂਜੀ।
ਗੁਜ਼ਾਰਾ ਹੋ ਜਾਂਦਾ ਫਿਰ?
ਹਾਂਜੀ, ਗੁਜ਼ਾਰਾ ਹੋ ਜਾਂਦਾ ਜੀ।
ਤੁਸੀਂ ਤੇ ਦੁਕਾਨ ਤੇ ਆ ਜਾਂਦੇ, ਫਿਰ ਬੱਚੇ ਕਿਸ ਤਰ੍ਹਾਂ ਸਕੂਲ ਭੇਜਦੇ ਤੁਸੀਂ?
ਸਕੂਲ ਪਹਿਲਾਂ ਸਵੇਰੇ ਉੱਠ ਕੇ ਮੈਂ ਸਕੂਲ ਭੇਜਣਾ ਹੁੰਦਾ, ਸਕੂਲ ਭੇਜ ਕੇ ਫਿਰ ਡੇਢ ਚੱਲ ਜਾਂਦੀ ਮੈਂ ਜੋਬ ਤੇ ਚੱਲ ਜਾਂਦੀ ਜੇ। ਜੋਬ ਤੇ ਫਿਰ ਇੱਕ ਡੇਢ ਵਜੇ ਤੱਕ ਲੈ ਕੇ ਆਏ, ਫਿਰ ਮੰਮੀ ਕਰ ਲੈਂਦੇ, ਫਿਰ ਟਿਊਸ਼ਨ ਭੇਜ ਦਿੰਦੇ ਨੇ। ਮਤਲਬ ਕਿ ਬੱਚੇ ਵੀ ਇੱਧਰ ਕਦੇ ਟਿਊਸ਼ਨ ਤੇ, ਕਦੇ ਰੇਹੜੀ, ਕਦੇ ਉੱਧਰ, ਸਾਰਾ ਦਿਨ ਅਸੀਂ ਇਹੀ ਕਰਦੇ ਰਹਿੰਦੇ ਹਾਂ।
ਫਿਰ ਸਾਰੀ ਦਿਹਾੜੀ ਬਿਜੀ ਰਹਿੰਦੇ ਤੁਸੀਂ?
ਹਾਂਜੀ।
ਨਾਲ ਭਾਜੀ ਦਾ ਸਾਥ ਦਿੰਦੇ ਹੋ?
ਹਾਂਜੀ।
ਕੁਛ ਆਪ ਵੀ ਤਿਆਰ ਕਰਦੇ ਭਾਜੀ ਨੇ? ਭਾਜੀ ਸਿੱਖੇ ਆ ਕਿ- ਕਿੱਥੋਂ ਸਿੱਖੇ ਆ ਕੰਮ ਇਹ ਵਾਲਾ?
ਹਾਂ, ਇਹਨਾਂ ਨੇ ਚੱਕਰੀ 'ਚ ਕੰਮ ਕਰਦੇ ਸੀ ਮੋਟੇ ਹਲਵਾਈ ਤੋਂ, ਉੱਥੇ ਸਿੱਖਿਆ ਵਾ।
ਹਾਂਜੀ, ਮੁੜ ਕੇ ਆਪਣਾ ਸ਼ੁਰੂ ਕਰਤਾ?
ਹਾਂਜੀ।
ਤੁਸੀਂ ਭਾਜੀ ਕੋਲ ਸਿੱਖਿਆ? ਤੁਸੀਂ ਭਾਜੀ ਕੋਲ?
ਹਾਂਜੀ।
ਠੀਕ।